ਅੱਛਾ, ਉਦੋਂ ਤਾਂ ਬਾਹਲੀ ਹੀ ਕਾਲੀ ਸੀ। ਹਾਂ, ਮੈਂ ਵੀ ਦੇਖੀ, ਹੁਣ ਤਾਂ ਬਲਾ ਚਿੱਟੀ ਨਿਕਲੀ ਪਈ ਐ। ਇਹੋ ਜਿਹੀ ਕਿਹੜੀ ਕਰੀਮ ਵਰਤਦੀ ਆ? ਅੱਛਾ, ਲੈ ਹੁਣ ਆ ਵੀ ਹੋ ਜਾਂਦਾ। ਨਾ ਭੈਣੇ, ਸਾਡੀ ਬਹੂ ਕੋਲ ਨਾ ਗੱਲ ਕਰੀ। ਹਾਂ, ਦੇਖ ਸਿੱਧੀ ਸਾਂ ਗੱਲ, ਆਪਣੇ ਘਰ ਦੀ ਗੱਲ ਘਰ 'ਚ ਹੀ ਰੱਖਿਆ ਕਰ। ਤੈਨੂੰ ਪਤਾ ਸੁਣ ਸੁਣ ਕੇ ਪੱਕੀਆਂ ਹੋ ਜਾਂਦੀਆਂ ਨੇ। ਇੱਕ ਤਾਂ ਦੇਖ, ਜਦੋਂ ਨੂੰਹ ਲੜ ਪਵੇ ਤਾਂ ਨਾ ਭੈਣੇ ਕਿਸੇ ਕੋਲੇ ਗੱਲ ਕਰੋ। ਇਹ ਤਾਂ ਸੁਣ ਕੇ ਚਾਂਵਲਦੀਆਂ ਨੇ ਫਿਰ, ਜਿਵੇਂ ਰੇਸਾਂ 'ਚ ਭੱਜਣਾ ਹੁੰਦਾ ਵੀ ਉਹ ਫਲਾਨੇ ਦੀ ਨੂੰਹ ਲੜਦੀ, ਮੈਂ ਵੀ ਲੜਾਂ, ਫਲਾਨੇ ਦੀ ਨੂੰਹ ਬੋਲਦੀ ਜ਼ਿਆਦਾ ਮੂਹਰੇ, ਮੈਂ ਵੀ ਬੋਲਾਂ। ਕੰਮ ਦੀ ਤੇ ਤਾਰੀਫ ਚਾਹੇ ਤੂੰ ਸਾਰੀ ਦਿਹਾੜੀ ਬੈਠੀ ਕਰੀ, ਮੇਰੀ ਨੂੰਹ ਇੰਨਾ ਕਰਦੀ, ਇੰਨਾ ਕਰਦੀ। ਲੈ ਤੇਰੇ ਗਈ ਤੋਂ ਬਾਅਦ ਜਦੇ ਨਾ ਕਹਦੇ ਕਰਦੀ ਆ ਕੰਮ ਨੂੰ, ਸਾਰੀ ਦਿਹਾੜੀ ਭਾਂਡੇ ਤਾਂ ਆਪ ਚੱਕੀ ਫਿਰਦੀ ਆ। ਇਹ ਤਾਂ ਭੈਣੇ ਕਦੇ ਵੀ ਧੀਆਂ ਨੂੰਹਾਂ ਕੋਲੇ ਗੱਲ ਨਹੀਂ ਕਰਦੀ ਹੁੰਦੀ। ਹਾਂ, ਆ ਮੈਂ ਤਾਂ ਉਹਨੂੰ ਵੀ ਕਿਹਾ ਹੈ, ਸਾਡੇ ਜਿਹੜੇ ਆਉਂਦੇ ਗੋਹਾ ਕੂੜਾ ਕਰਨ, ਰੋਜ਼ ਹੀ ਆ ਕੇ ਮੇਰੇ ਕੋਲ ਬਹਿ ਜੂਗੀ, ਸਾਡੀ ਨਾ ਬਹੂ ਆਏ, ਸਾਡੀ ਬਹੂ ਆਏ। ਮੈਂ ਕਿਹਾ ਭੈਣੇ ਗੱਲ ਸੁਣ, ਜਾਂ ਮੈਂ ਇਕੱਲੀ ਹੁੰਦੀ ਹਾਂ, ਮੇਰੇ ਕੋਲ ਜਿਹੜਾ ਕੁਛ ਮਰਜ਼ੀ ਕਹਿ ਦਿਆ ਕਰ, ਪਰ ਜਦੋਂ ਸਾਡੀ ਨੂੰਹ ਕੋਲ ਹੁੰਦੀ ਆ ਤਾਂ ਇਹ ਆਪਦੀ ਨੂੰਹ ਦੀ ਕੋਈ ਉਹ ਨਹੀਂ ਕਹਿਣੀ ਵੀ ਮੇਰੀ ਨੂੰਹ ਐਂ ਕਰਦੀ ਐਂ ਕਰਦੀ ਆ, ਤਾਂ ਬਸ ਸਰਾਹੁਣੀ ਆ ਉਹ ਬੈਠ ਕੇ। ਹਾਂ ਭੈਣੇ, ਮੈਂ ਜੇ ਆਪਾਂ ਹੁਣ ਇੱਕ ਦੂਜੇ ਦੀ ਗੱਲ ਇੱਕ ਦੂਜੇ ਕੋਲ ਜਾ ਕੇ ਕਰਾਂਗੀਆਂ, ਫੇਰ ਤੇ ਚਾਵਲ ਜਾਂਦੀਆਂ ਨੇ ਬਹੁਤ। ਹਾਂ, ਇਹ ਤਾਂ ਤੂੰ ਮਾੜਾ ਜਿਹਾ ਕਹਿ ਦੀ ਫਲਾਨੇ ਦੀ ਨੂੰਹ ਲੜਦੀ ਆ, ਜੇ ਹੱਥ ਨੂੰ ਘਰੇ ਨਾ ਲੜਾਈ ਪਵੇ ਤਾਂ ਮੇਰੀ ਗੁੱਤ ਪੱਟਦੀ। ਹਾਂ, ਇਹੋ ਜਿਹਾ ਕੁਛ।